Commutation Pension Recovery ਦੇ ਮਾਮਲੇ 'ਚ ਸੁਪਰੀਮ ਕੋਰਟ 'ਚ ਨਵਾਂ ਮੋਰਚਾ, ਪੈਨਸ਼ਨਰਾਂ ਨੂੰ ਨਵੀਂ ਆਸ। ਪੰਜਾਬ ਸਰਕਾਰ ਵੱਲੋਂ ਰਿਕਵਰੀ ਸਮੇਂ ਘਟਾਉਣ ਅਤੇ ਕਮੇਟੀ ਬਣਾਉਣ ਦੇ ਵਾਅਦੇ ਨੂੰ ਲੈ ਕੇ ਹੋਇਆ ਨਵਾਂ ਕੇਸ ਦਰਜ। ਐਸਐਲਪੀ ਪੈਂਡਿੰਗ ਪਰ ਉਮੀਦਾਂ ਜਿੰਦਾ। ਕਮਿਊਟੇਸ਼ਨ ਪੈਨਸ਼ਨ ਦੀ ਲੰਬੀ ਚੱਲ ਰਹੀ ਰਿਕਵਰੀ ਦੀ ਪ੍ਰਕਿਰਿਆ ਹੇਠਾਂ ਆਉਣ ਦੀ ਉਮੀਦ ਇੱਕ ਵਾਰ ਫਿਰ ਜਾਗੀ ਹੈ, ਜਦੋਂ ਮਾਨਯੋਗ ਸੁਪਰੀਮ ਕੋਰਟ ਵਿੱਚ ਪੰਜਾਬ ਦੇ ਕੁਝ ਪੈਨਸ਼ਨਰਾਂ ਵੱਲੋਂ ਨਵੀਆਂ ਐਸਐਲਪੀਜ਼ ਫਾਈਲ ਕੀਤੀਆਂ ਗਈਆਂ ਹਨ। ਇਹ ਕੇਸ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਵਾਅਦੇ ਨੂੰ ਲੈ ਕੇ ਹਨ ਕਿ ਰਿਕਵਰੀ ਦੀ ਮਿਆਦ, ਜੋ ਕਿ ਪੰਦਰਾਂ ਸਾਲ ਤੱਕ ਜਾਂਦੀ ਹੈ, ਘਟਾਉਣ ਲਈ ਇੱਕ ਕਮੇਟੀ ਗਠਿਤ ਕੀਤੀ ਜਾਵੇਗੀ, ਪਰ ਸਰਕਾਰ ਵੱਲੋਂ ਇਹ ਕਦਮ ਨਾ ਚੁੱਕੇ ਜਾਣ ਕਾਰਨ ਹੁਣ ਨਿਆਂ ਦੀ ਆਸ ਲੈ ਕੇ ਉੱਚਤਮ ਅਦਾਲਤ ਦਾ ਦਰਵਾਜ਼ਾ ਖਟਕਾਇਆ ਗਿਆ ਹੈ। ਇਹ ਮਾਮਲਾ ਉਸ ਸਮੇਂ ਹੋਰ ਗੰਭੀਰ ਹੋ ਜਾਂਦਾ ਹੈ ਜਦੋਂ ਮਾਨਯੋਗ ਹਾਈ ਕੋਰਟ ਵੱਲੋਂ ਪਹਿਲਾਂ ਲੱਗੇ ਸਟੇ ਆਦੇਸ਼ ਰੱਦ ਕਰ ਦਿੱਤੇ ਗਏ ਅਤੇ ਰਿਕਵਰੀ ਤੇ ਡਬਲ ਝਟਕਾ ਲਾਇਆ ਗਿਆ। ਬੈਂਕਾਂ ਨੇ ਇਸ ਦੌਰਾਨ ਸਟੇ ਪੀਰੀਅਡ ਦੀ ਵੀ ਰਿਕਵਰੀ ਕਰ ਲਈ ਹੈ, ਜਿਸ ਕਾਰਨ ਕਈ ਪੈਨਸ਼ਨਰ ਵਿੱਤੀ ਤੰਗੀ ਦੇ ਵਿੱਚ ਆ ਗਏ ਹਨ। ਮੁੱਖ ਕੇਸਾਂ ਵਿੱਚ ਸ਼ਾਮਲ ਹਨ Ravindernath Sharma versus State of Punjab, diary number ਚਾਲੀ ਚਾਰ ਸੌ ਅਠਾਹਠ ਦੋ ਹਜ਼ਾਰ ਬਾਈ, ਬੇਅੰਤ ਕੌਰ ਆਦਿ versus State of Punjab, petition number ਇੱਕੀ ਛੇ ਸੌ ਨੌ ਦੋ ਹਜ਼ਾਰ ਚੌਵੀ, ਜੀਵਨ ਪ੍ਰਕਾਸ਼ ਸ਼ਰਮਾ ਆਦਿ versus State of Punjab, petition number ਅਠਾਈ ਇੱਕ ਸੌ ਉਨਾਨਵੇਂ ਦੋ ਹਜ਼ਾਰ ਚੌਵੀ। ਪੈਨਸ਼ਨਰ ਗਰੁੱਪਾਂ ਵਿੱਚ ਚਰਚਾ ਦੀ ਉਮੀਦ। ਹਾਲਾਂਕਿ ਇਹ ਕੇਸ ਹਾਲੇ ਸੁਪਰੀਮ ਕੋਰਟ ਦੀ ਵੈਬਸਾਈਟ ਤੇ ਪੈਂਡਿੰਗ ਦਿਖਾਏ ਜਾ ਰਹੇ ਹਨ, ਪਰ ਪੈਨਸ਼ਨਰ ਸਮੂਹਾਂ ਵਿੱਚ ਉਮੀਦ ਬਣੀ ਹੋਈ ਹੈ ਕਿ ਇਹ ਫੈਸਲੇ ਰਿਕਵਰੀ ਦੀ ਮਿਆਦ ਘਟਾਉਣ ਦੀ ਦਿਸ਼ਾ ਵਿੱਚ ਨਵਾਂ ਰਾਹ ਖੋਲ੍ਹਣਗੇ। ਪੰਦਰਾਂ ਸਾਲਾਂ ਦੀ ਰਿਕਵਰੀ ਉੱਤੇ ਲੱਗ ਰਿਹਾ ਵਿਆਜ ਲਗਭਗ ਅਠਾਰਾਂ ਪਰਸੈਂਟ ਤੱਕ ਪਹੁੰਚ ਰਿਹਾ ਹੈ, ਜੋ ਕਿ ਬੈਂਕਾਂ ਦੇ ਲੋਨ ਤੋਂ ਵੀ ਉੱਚਾ ਹੈ। ਇਹ ਵਿਆਜ ਪੈਨਸ਼ਨਰਾਂ ਲਈ ਵੱਡੀ ਮਾਰ ਹੈ, ਜੋ ਪਹਿਲਾਂ ਹੀ ਸੀਮਤ ਆਮਦਨ ਤੇ ਨਿਰਭਰ ਹਨ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਕੀ ਸੁਪਰੀਮ ਕੋਰਟ ਵੱਲੋਂ ਪੈਨਸ਼ਨਰਾਂ ਨੂੰ ਰਾਹਤ ਮਿਲੇਗੀ ਜਾਂ ਇੱਕ ਵਾਰ ਫਿਰ ਉਹਨਾਂ ਨੂੰ ਨਿਰਾਸ਼ਾ ਦਾ ਮੂੰਹ ਦੇਖਣਾ ਪਵੇਗਾ। ਇਸ ਮਾਮਲੇ ਤੇ ਅੱਗੇ ਹੋਰ ਹੋਣ ਵਾਲੀ ਹਰ ਅਪਡੇਟ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਜੇਕਰ ਤੁਸੀਂ ਵੀ ਐਸੇ ਹੀ ਅਹਿਮ ਅਤੇ ਹਕੀਕੀ ਮਾਮਲਿਆਂ ਦੀ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲੋ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। Thank you.